ਕਾਬਰ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਇਹਦੀ ਕਾਰਵਾਈ ਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ ਇੱਕ ਬਲਾਈਂਡ ਜਿਹੜਾ ਕੇਸ ਹੈਗਾ ਜਿਹਦੀ ਫਾਇਰਿੰਗ ਹੋਈ ਸੀ। ਉਹਦੇ ਵਿੱਚ ਜਿਹੜਾ ਮੁੱਖ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਭਾਰੀ ਮਾਤਰਾ ਦੇ ਵਿੱਚ ਜਿਹੜਾ ਵੈਪਨਸ ਹੈਗੇ ਆ ਉਹਦੀ ਰਿਕਵਰੀ ਕੀਤੀ ਗਈ ਹੈ। ਪਿਛਲੇ ਕੁਝ ਪਿਛਲੀ ਤਰੀਖ 25 6 2025 ਨੂੰ ਰਾਤੀ 12:30 ਵਜੇ ਢਿਲਵਾ ਟੋਲ ਪਲਾਜ਼ੇ ਤੇ ਇੱਕ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਗੱਡੀ ਚਿੱਟੇ ਰੰਗ ਦੀ ਹੁੰਡੀ ਐਕਸਟਰ ਉਹਨਾਂ ਦੇ ਵਿੱਚੋਂ ਜਿਹੜਾ ਜਿਹੜਾ ਟੋਲ ਪਲਾਜ਼ਾ ਹੈ ਉਹਨੂੰ ਇਵੇਟ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਜਦੋਂ ਟੋਲ ਵਾਲੇ ਮੁਲਾਜ਼ਮਾਂ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਬੈਰੀਕੇਡ ਦੇ ਨਾਲ ਤੇ ਇਹ ਆਪਣੀ ਗੱਡੀ ਤੋਂ ਬਾਹਰ ਆ ਕੇ ਇਹਨਾਂ ਨੇ ਜਿਹੜੇ ਫਾਇਰ ਕੀਤੇ ਜਿਹੜੀ ਜਿਹੜੀ ਤੁਰੰਤ ਸਾਡੇ ਕੋਲ ਇਨਫੋਰਮੇਸ਼ਨ ਆਈ ਤੁਰੰਤ ਹੀ ਜਿਹੜੀ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਸੀਟੀਵੀ ਫੁਟੇਜ ਚੈੱਕ ਕੀਤੀ ਸਟੇਟਮੈਂਟ ਰਿਕਾਰਡ ਕਰਕੇ ਸਖਤ ਧਾਰਾ ਮਾਤੇ ਜਿਹੜੀ ਮੁਕਦਮਾ ਢਿਲਵਾ ਥਾਣੇ 'ਚ ਦਰਜ ਕੀਤਾ ਗਿਆ ਇਸ ਮੁਕਦਮੇ ਦੀ ਤਫਤੀਸ਼ ਦੇ ਵਿੱਚ ਵੱਖ-ਵੱਖ ਟੀਮਾਂ ਐਸਪੀ ਡੀ ਸਾਹਿਬ ਡੀਐਸਪੀ ਡੀ ਸਾਹਿਬ ਡੀਐਸਪੀ ਪੁਲਤਹ ਇੰਚਾਰਜ ਸੀਆਈਏ ਅਤੇ ਐਸਐਚਓ ਢਿਲਵਾ ਦੇ ਹੇਠ ਅਤੇ ਇੰਚਾਰਜ ਟੈਕਨੀਕਲ ਸੈੱਲ ਦੇ ਹੇਠ ਜਿਹੜੀ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਜਿਨ੍ਹਾਂ ਵੱਲੋਂ ਫਾਰਵਰਡ ਤੇ ਬੈਕਵਰਡ ਦੋਵੇਂ ਪਾਸੇ ਜਿਹੜਾ ਡੂੰਘਾਈ ਨਾਲ ਜਿਹੜੀ ਤਫਤੀਸ਼ ਕੀਤੀ ਗਈ ਤਫ਼ਤੀਸ਼ ਦੌਰਾਨ ਕੰਮ ਕਰਦੇ ਹੋਏ ਸਾਨੂੰ ਇੱਕ ਜਿਹੜਾ ਮੁੱਖ ਦੋਸ਼ੀ ਹੈਗਾ ਹੈ ਰਮਨਦੀਪ ਸਿਰਫੁਰ ਰਮਾ ਜਿਹੜਾ ਪਿੰਡ ਕੋਟਲਾ ਤਾਰਖਾਨਾ ਜਿਹੜਾ ਥਾਣਾ ਕਥੂਨੰਗਲ 'ਚ ਪੈਂਦਾ ਹੈ ਉਹਦੀ ਸਾਨੂੰ ਲੀਡ ਮਿਲੀ ਹੈ ਸਾਡੀ ਟੀਮਾਂ ਨੇ ਬੜੀ ਮਿਟੀਕੁਲਸਲੀ ਕੰਮ ਕਰਦੇ ਹੋਏ ਉਹਨੂੰ ਟਰੈਕ ਕੀਤਾ ਤਾਂ ਜਿਹੜਾ ਮੁੱਖ ਦੋਸ਼ੀ ਹੈ ਰਮਨਦੀਪ ਸਿੰਘ ਉਹਨੂੰ ਅਸੀਂ ਅੰਮ੍ਰਿਤਸਰੋਂ ਅਰੈਸਟ ਕੀਤਾ ਤੇ ਉਹਦਾ ਜਿਹੜਾ ਇੱਕ ਦੂਜਾ ਸਾਥੀ ਸੀ ਦਲਜੀਤ ਸਿੰਘ ਉਹਨੂੰ ਵੀ ਅਸੀਂ ਅੰਮ੍ਰਿਤਸਰੋਂ ਕੱਲ ਅਰੈਸਟ ਕੀਤਾ ਸੀਗਾ ਉਹ ਅਰੈਸਟ ਕਰਨ ਉਪਰੰਤ ਇਹਦੀ ਤੋਂਗਾ ਇਹਨਾਂ ਨਾਲ ਪੁੱਛਗਿਛ ਕੀਤੀ ਗਈ ਜਿਹਦੇ ਵਿੱਚ ਉਹਨੇ ਦੱਸਿਆ ਕਿ ਜਿਹੜੀ ਵਾਰਦਾਤ ਦੇ ਵਿੱਚ ਵਰਤੇ ਆ ਵੈਪਨਸ ਤੇ ਹੋਰ ਵੀ ਜਿਹੜੀ ਵੈਪਨਸ ਦਾ ਜਿਹੜਾ ਜ਼ਿਕਰਾ ਉਹਦੇ ਕੋਲ ਹੈਗਾ ਹੈ ਉਹਨੇ ਢਿਲਵਾ ਏਰੀਆ ਦੇ ਵਿੱਚ ਮੰਡ ਦੇ ਲਾਗੇ ਕਿਤੇ ਲੁਕੋਇਆ ਹੋਇਆ ਤੇ ਸਾਡੀ ਟੀਮਾਂ ਵੱਲੋਂ ਅੱਜ ਉੱਥੇ ਜਾ ਕੇ ਦੋਸ਼ੀ ਸਮੇਤ ਮੌਕੇ ਤੇ ਪੁੱਜੇ ਹਨ ਤੇ ਜਿੱਥੇ ਇਹਨਾਂ ਨੇ ਵੈਪਨਸ ਲੁਕੋਏ ਸੀ ਵੈਪਨਸ ਦੀ ਅਸੀਂ ਰਿਕਵਰੀ ਕੀਤੀ ਹੈ ਵੈਪਨਸ ਦੀ ਰਿਕਵਰੀ ਦੌਰਾਨ ਇਹ ਦੋਸ਼ੀ ਨੇ ਜਿਹੜਾ ਪੁਲਿਸ ਦੀ ਜਿਹੜੀ ਕਸਟਡੀ ਤੋਂ ਭੱਜਣ ਦੀ ਕੋਸ਼ਿਸ਼ ਕੀਤੀ ਜਿਹਦੇ ਤਹਿਤ ਉਹਨੂੰ ਰੁਕਮ ਦਾ ਹੁਕਮ ਕੀਤਾ ਗਿਆ ਜਿਹਦੇ ਵਿੱਚ ਉਹ ਭੱਜਦਾ ਹੀ ਹੀ ਰੁਕੇ ਰੁਕਿਆ ਨਹੀਂ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਰੌਂਦ ਫਾਇਰ ਕੀਤਾ ਗਿਆ ਜਿਹਦੀ ਉਹਦੀ ਲੱਤ 'ਚ ਵੱਜਿਆ ਹੈਗਾ ਤੇ ਪੁਲਿਸ ਨੇ ਫਿਰ ਦੁਬਾਰਾ ਉਹਨੂੰ ਅਰੈਸਟ ਕਰ ਲਿਆ ਹੈ ਮੈਂ ਦੱਸਣਾ ਚਾਹਾਂਗਾ ਕਿ ਬੜੀ ਭਾਰੀ ਮਾਤਰਾ ਦੇ ਵਿੱਚ ਇਹ ਦੋਸ਼ੀਆਂ ਤੋਂ ਸਾਨੂੰ ਰਿਕਵਰੀ ਹੋਈ ਹੈ ਰਮਨਦੀਪ ਜਿਹੜਾ ਹੈਗਾ ਇੱਕ ਬੜਾ ਹਾਰਡ ਐਂਡ ਕ੍ਰਿਮੀਨਲ ਹੈਗਾ ਹੈ ਇਦੇ ਤੇ ਪਹਿਲਾਂ ਵੀ ਜਿਹੜੇ 14 ਮੁਕੱਦਮੇ ਤੋਂ ਵੱਧ ਮੁਕਦਮੇ ਦਰਜ ਹਨ ਵਕਫਾ ਜ਼ਿਲ੍ਹਾ ਦੇ ਵਿੱਚ ਮਰਡਰ ਅਟੈਂਪਟ ਟੂ ਮਰਡਰ ਆਰਮਜ਼ ਐਕਟ ਐਨਡੀਪੀਐਸ ਐਕਟ ਪ੍ਰਿਜ਼ਨ ਐਕਟ ਅਤੇ ਹੋਰ ਸੀਨੀਅਰ ਧਾਰਾਵਾਂ ਤਹਿਤ ਮੁਕਦਮੇ ਦਰਜ ਹਨ ਇਹਨਾਂ ਕੋਲੋਂ ਸਾਨੂੰ ਇੱਕ ਚਿੱਟੇ ਰੰਗ ਦੀ ਹੁੰਡਈ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਉਹ ਰਿਕਵਰ ਹੋਈ ਹੈ ਇਨ ਜਿਹੜੇ ਗਲੌਕ ਪਿਸਟਲ 9ਐਮਐਮ ਸਮੇਤ ਮੈਗਜ਼ੀਨ ਤੇ ਰੌਂਦ ਜੋ ਕਿ ਸਾਨੂੰ ਲੱਗਦਾ ਹੈ ਕਿ ਜਿਹੜੇ ਵਿਦੇਸ਼ ਤੋਂ ਹੀ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਸਾਡੇ ਦੇਸ਼ 'ਚ ਆਏ ਹਨ ਇਹ ਉਹ ਜਿਹੜਾ ਵੈਪਨ ਦਾ ਜ਼ਕੀਰਾ ਦਾ ਹਿੱਸਾ ਹੋ ਸਕਦਾ ਹੈ ਇਹਦੇ ਨਾਲ ਹੀ ਦੋ ਪਿਸਤੌਲ 32 ਬੋਰ ਸਮੇਤ ਰੋਂਦ ਇੱਕ ਰਿਵਲਵਰ 32 ਬੋਰ ਸਮੇਤ ਰੋਂਦ ਇੱਕ 12 ਬੋਲ ਦੀ ਰਾਈਫਲ ਸਮੇਤ ਰੋਂਦ ਅਤੇ ਇਸ ਤੋਂ ਇਲਾਵਾ ਇੱਕ ਮਹਿੰਦਰਾ ਥਾਰ ਗੱਡੀ ਜਿਹੜੀ ਕੁਝ ਦਿਨ ਪਹਿਲਾਂ ਹੀ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਨਾਕਾ ਤੋੜ ਕੇ ਭੱਜੀ ਸੀ ਉਹਦੇ ਵਿੱਚ ਵੀ ਇਹੀ ਜਿਹੜੇ ਦੋਸ਼ੀ ਬੈਠੇ ਹੋਏ ਸਨ ਤੇ ਉਹ ਵੀ ਜਿਹੜੀ ਮਹਿੰਦਰਾ ਥਾਰ ਗੱਡੀ ਹੈ ਉਹ ਵੀ ਰਿਕਵਰ ਕੀਤੀ ਗਈ ਹੈ ਜਿਹੜਾ ਦੋਸ਼ੀ ਹੈ ਉਹਦਾ ਪ੍ਰੋਪਰ ਜਿਹੜਾ ਮੈਡੀਕਲ ਟ੍ਰੀਟਮੈਂਟ ਕਰਾਇਆ ਗਿਆ ਹੈ ਤੇ ਕਰਾਇਆ ਜਾ ਰਿਹਾ ਹੈਗਾ ਹੈ ਆ ਇਹ ਜਿਹਦੇ ਵਿੱਚ ਜਿਹੜੇ ਬਾਕੀ ਵੀ ਦੋਸ਼ੀ ਜਿਹੜੇ ਉਸ ਵਾਰਦਾਤ ਦੇ ਵਿੱਚ ਸ਼ਾਮਿਲ ਸਨ ਉਹਨਾਂ ਦੀ شناخت ਵੀ ਹੋ ਗਈ ਹੈ ਉਹਨਾਂ ਨੂੰ ਫੜਨ ਲਈ ਵੀ ਸਾਡੀ ਜਿਹੜੀ ਟੀਮ ਸ ਹੈ ਵਕਫ ਵਕ ਟੀਮਸ ਦੋਸ਼ੀਆਂ ਦੇ ਪਿੱਛੇ ਲੱਗੀ ਹੋਈ ਆ ਬਾਕੀ ਬਚਤ ਦੋਸ਼ੀਆਂ ਨੂੰ ਵੀ ਅਸੀਂ ਬਹੁਤ ਹੀ ਛੇਤੀ ਅਰੈਸਟ ਕਰ ਲਾਂਗੇ ਤੇ ਇਹ ਤਫਤੀਸ਼ ਨੂੰ ਅੱਗੇ ਵਧਾਉਂਦੇ ਹੋਏ ਮੈਨੂੰ ਪੂਰਾ ਭਰੋਸਾ ਹੈਗਾ ਕਿ ਕੋਈ ਬਹੁਤ ਹੀ ਜਿਹੜੇ ਵੱਡੇ ਖੁਲਾਸੇ ਹੋਣਗੇ ਬਿਲਕੁਲ ਜਿਹੜਾ ਇੰਨੀ ਭਾਰੀ ਮਾਤਰਾ ਦਾ ਜਿਹੜਾ ਅਸਲਾ ਰੌਂਦ ਜਿਹੜੇ ਰਿਕਵਰ ਹੋ ਰਹੇ ਹਨ ਤੇ ਇਨਾਂ ਜਿਹੜਾ ਇਹਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਹੈ ਬਿਲਕੁਲ ਇਹ ਕੋਈ ਵੱਡੀ ਵਾਰਦਾਤ ਕਰਨ ਦੇ ਹੀ ਫਰਾਗ ਚ ਸੀ ਤੇ ਇੱਕ ਬਹੁਤ ਵੱਡੀ ਵਾਰਦਾਤ ਨੂੰ ਮੈਂ ਕਵਾਂਗਾ ਟਾਲਿਆ ਵੀ ਗਿਆ ਕਿਉਂਕਿ ਹੁਣ ਮੁੜਲੀ ਤਫਤੀਸ਼ ਚ ਗੱਲ ਆ ਰਹੀ ਹੈ ਕਿ ਆਪਣਾ ਹੀ ਇਹਨਾਂ ਨੇ ਇੱਕ ਗੁੱਟ ਬਣਾਇਆ ਸੀ ਜੋ ਇਹ ਜਿਹੜੀ ਵਾਰਦਾਤਾਂ ਵੱਡੇ ਪੱਧਰ ਤੇ ਕਰਦੇ ਸੀਗੇ ਤੇ ਹੁਣ ਇਹਦਾ ਅਸੀਂ ਰਿਮਾਂਡ ਲੈ ਕੇ ਹੋਰ ਡੂੰਘਾ ਇਹਨਾਂ ਦੀ ਤਫਤੀਸ਼ ਕਰਾਂਗੇ ਤੇ ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ ਚ ਬਰੀਫ ਕਰਾਂਗੇ ਇਹ ਬਿਲਕੁਲ ਜਿਹੜਾ ਇਹ ਗਲੌਕ ਪਿਸਟਲ ਹੈਗਾ ਹੈ ਇਹ ਗਲੌਕ ਪਿਸਟਲ ਕਿਉਂਕਿ ਬੈਨਡ ਹੈਗਾ ਇੰਡੀਆ ਜਿਹੜਾ ਨਹੀਂ ਮਿਲਦਾ ਇਸ ਤਰੀਕੇ ਨਾਲ 9mm ਦਾ ਤੇ ਬਹੁਤ ਹਾਈ ਚਾਂਸਸ ਹੈਗੇ ਕਿ ਅਕ੍ਰੋਸ ਦਾ ਬਾਰਡਰ ਗੈਰ ਕਾਨੂੰਨੀ ਤਰੀਕੇ ਨਾਲ ਹੀ ਮੰਗਾਏ ਗਏ ਹੁਣ ਤੇ ਓਬਵੀਅਸਲੀ ਇਹਨਾਂ ਦਾ ਜਿਉਂਕਿ ਇਹਦੇ ਤੇ ਆਲਰੇਡੀ ਐਨਡੀਪੀਐਸ ਐਕਟ ਦੇ ਵੀ ਮੁਕਦਮੇ ਆ ਤੇ ਜਿਹੜਾ ਐਨਡੀਪੀਐਸ ਜਿਹੜੀ ਖੇਪ ਆਂਦੀ ਹੈ ਸਾਡਾ ਪਾਸਟ ਐਕਸਪੀਰੀਐਂਸ ਰਹਿ ਕਿ ਉਹਦੇ ਨਾਲ ਵੈਪਨਸ ਵੀ ਆਉਂਦੇ ਹਨ ਤੇ ਇਹ ਵੀ ਨਾ ਨਹੀਂ ਕੀਤਾ ਜਾ ਸਕਦਾ ਕਿ ਇਹਦੇ ਕ੍ਰੋਸ ਬਾਰਡਰ ਟੈਰਰਿਸਟ ਜਾਂ ਕ੍ਰਿਮੀਨਲਸ ਨਾਲ ਵੀ ਇਹਦੇ ਲਿੰਕ ਨਾ ਹੋਣ ਉਹਦੀ ਵੀ ਅਸੀਂ ਡੂੰਗਾਈ ਨਾਲ ਤਫਤੀਸ਼ ਕਰਾਂਗੇ ਇਹਦੇ ਫੈਮਿਲੀ ਮੈਂਬਰਸ ਦੀ ਉਹ ਗੱਡੀ ਸੀਗੀ ਜਿਹੜਾ ਇਹਨਾਂ ਨੇ ਵਰਤੀ ਸੀ ਇਹ